ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Agriculture Information Punjabi ਚੈਨਲ। ਤੇ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ, ਕਿਸਾਨ ਵੀਰਾਂ ਦਾ ਆਮ ਹੀ ਸਵਾਲ ਹੁੰਦਾ ਹੈ ਝੋਨੇ ਦੀ ਲਵਾਈ ਸਮੇਂ ਕਿ ਪਨੀਰੀ ਦੀ ਉਮਰ ਕਿੰਨੀ ਹੋਵੇ, ਕਿੰਨੀ ਕੁ ਡੂੰਘਾਈ 'ਤੇ ਆਪਾਂ ਜਿਹੜੀ ਹੈਗੀ ਆ ਪਨੀਰੀ ਲਾਈਏ, ਜੇ ਪਨੀਰੀ ਵੱਡੀ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਕੀ ਸਮੱਸਿਆ ਆ ਸਕਦੀ ਹੈ, ਅਤੇ ਉਹਦੇ ਵਿੱਚ ਜੇ ਪਨੀਰੀ ਵੱਡੀ ਹੋ ਗਈ ਤਾਂ ਆਪਾਂ ਚੰਗਾ ਝਾੜ ਲੈਣ ਵਾਸਤੇ ਕਿਹੜੇ ਨੁਕਤੇ ਅਪਣਾਉਣੇ ਆ ਤਾਂ ਕਿ ਝਾੜ 'ਤੇ ਅਸਰ ਨਾ ਪਵੇ, ਅਤੇ ਝਾੜ ਆ ਜਿਹੜਾ ਉਹ ਕਿੰਨਾ ਗੱਲਾਂ 'ਤੇ ਨਿਰਭਰ ਕਰਦਾ ਝੋਨੇ ਦਾ, ਉਹਦੇ ਬਾਰੇ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਆਪਦੇ ਕੀਮਤੀ ਸੁਝਾਅ, ਸਵਾਲ, ਤਜਰਬੇ ਕਮੈਂਟਾਂ ਦੇ ਰੂਪ 'ਚ ਜ਼ਰੂਰ ਸਾਂਝੇ ਕਰਦੇ ਰਿਹਾ ਕਰੋ। ਪਹਿਲੀ ਗੱਲ ਤਾਂ ਹੈ ਕਿਸਾਨ ਵੀਰੋ, ਜਿਹੜੀ ਪਨੀਰੀ ਦੀ ਸਹੀ ਉਮਰ ਹੈ, ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਇੱਕੀ ਤੋਂ ਪੱਚੀ ਦਿਨ, ਖਾਸ ਤੌਰ 'ਤੇ ਪੀ ਆਰ ਇੱਕ ਸੌ ਛੱਬੀ ਦੀ ਜੇ ਆਪਾਂ ਗੱਲ ਕਰੀਏ, ਪੀ ਆਰ ਐਕਸ ਪੀ ਆਰ ਇੱਕ ਸੌ ਚੌਵੀ ਦੀ ਗੱਲ ਕਰੀਏ ਜਾਂ ਪੂਸਾ ਬਾਸਮਤੀ ਪੰਦਰਾਂ ਸੌ ਨੌ ਦੀ ਗੱਲ ਕਰੀਏ, ਤਾਂ ਇਹਦੇ ਵਿੱਚ ਆਪਾਂ ਨੂੰ ਪੱਚੀ ਦਿਨ ਤੋਂ ਪਨੀਰੀ ਆਪਾਂ ਕਿਸੇ ਵੀ ਹਾਲਤ 'ਚ ਵੱਡੀ ਨਹੀਂ ਹੋਣ ਦੇਣੀ। ਜਿਹੜੀਆਂ ਹੈਗੀਆਂ ਦਰਮਿਆਨੀਆਂ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਅਤੇ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ, ਉਹਨਾਂ ਦੇ ਵਿੱਚ ਪਨੀਰੀ ਦੀ ਸਹੀ ਉਮਰ ਕਿਸਾਨ ਵੀਰੋ ਛੱਬੀ ਸਤਾਈ ਦਿਨ ਤੋਂ ਲੈ ਕੇ ਅਤੇ ਉਨੱਤੀ ਦਿਨ ਤੱਕ ਹੁੰਦੀ ਹੈ, ਅਤੇ ਤੀਹ ਦਿਨ ਤੋਂ ਆਪਾਂ ਪਨੀਰੀ ਕਿਸੇ ਵੀ ਹਾਲਤ 'ਚ ਵੱਡੀ ਨਹੀਂ ਹੋਣ ਦੇਣੀ। ਤੀਹ ਦਿਨਾਂ 'ਚ ਆਪਾਂ ਪਨੀਰੀ ਤਿਆਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਜਿੰਨੀ ਪਨੀਰੀ ਛੋਟੀ ਲੱਗੂਗੀ ਉਨਾ ਉਹ ਜਲਦੀ ਚੱਲੂਗੀ, ਸ਼ਾਖਾਵਾਂ ਵੱਧ ਹੋਣਗੀਆਂ, ਡਿਵੈਲਪਮੈਂਟ ਵਾਸਤੇ ਸਮਾਂ ਵੱਧ ਬਚੂ, ਉਹਦੇ ਵਾਸਤੇ ਰਹੂਗਾ ਖੇਤ ਦੇ ਵਿੱਚ ਅਤੇ ਝਾੜ ਚੰਗਾ ਹੋਊਗਾ। ਇਹ ਪਹਿਲਾ ਨੁਕਤਾ ਹੈ। ਇਹ ਗੱਲ ਜਿਹੜੀ ਹੈਗੀ ਪੱਲੇ ਬੰਨ੍ਹ ਲਓ ਕਿ ਜਿੰਨੀ ਆਪਾਂ ਛੋਟੀ ਪਨੀਰੀ ਲਾਉਣੀ ਹੈ ਉਨਾ ਹੀ ਝਾੜ ਚੰਗਾ ਹੋਣਾ। ਪਨੀਰੀ ਦੀ ਜੇ ਆਪਾਂ ਗੱਲ ਕਰੀਏ, ਘੱਟੋ ਘੱਟ ਤਿੰਨ ਤੋਂ ਚਾਰ ਪੱਤੇ ਦਾ ਬੂਟਾ ਹੋਵੇ ਲਾਉਣ ਵੇਲੇ, ਅਤੇ ਕਿਸੇ ਵੀ ਹਾਲਤ 'ਚ ਪੰਜ ਪੱਤੇ ਤੋਂ ਵੱਡਾ ਨਾ ਹੋਵੇ। ਜਦੋਂ ਪੰਜ ਪੱਤੇ ਤੋਂ ਉੱਪਰ ਲੰਘ ਜਾਂਦੀ ਪਨੀਰੀ ਤਾਂ ਸਮਝ ਲਓ ਵੀ ਉਹਦੀ ਉਮਰ ਵੱਡੀ ਹੋ ਗਈ ਅਤੇ ਉਹਦੇ ਵਿੱਚ ਗੰਢਾਂ ਪੈਣ ਲੱਗ ਪੈਂਦੀਆਂ, ਫਿਰ ਉਹ ਫਟਾਰਾ ਨਹੀਂ ਕਰਦੀ। ਅਤੇ ਪਨੀਰੀ ਜਦੋਂ ਲਾਉਣੀ ਹੈ, ਉਹਦੀ ਡੂੰਘਾਈ ਜਿਹੜੀ ਹੈਗੀ ਹੈ ਦੋ ਤੋਂ ਤਿੰਨ ਸੈਂਟੀਮੀਟਰ ਹੋਣੀ ਚਾਹੀਦੀ ਹੈ, ਮਤਲਬ ਡੇਢ ਇੰਚ ਤੋਂ ਡੂੰਘੀ ਪਨੀਰੀ ਨਾ ਲੱਗੇ। ਆਮ ਤੌਰ 'ਤੇ ਕਿਸਾਨ ਵੀਰ ਦੇਖਦੇ ਆ ਅਤੇ ਮੈਨੂੰ ਸਵਾਲ ਵੀ ਕਾਫੀ ਆਉਂਦੇ ਹੁੰਦੇ ਆ ਕਿ ਕਈ ਵਾਰ ਲੇਬਰ ਆ ਜਿਹੜੀ ਪਨੀਰੀ ਨੱਪ ਕੇ ਲਾ ਦਿੰਦੀ ਡੂੰਘੀ, ਜਾਂ ਬੂਟਾ ਉਹਦੇ ਵਿੱਚ ਮੁੜ ਜਾਂਦਾ, ਅਤੇ ਉਹ ਉਦੋਂ ਬਾਅਦ ਜਿਹੜੀ ਪਨਾਰੀ ਪੁਰਾਣੀ ਜੜ੍ਹ ਆ ਉਹ ਸੁੱਕ ਜਾਂਦੀ, ਕਾਲੀ ਹੋ ਜਾਂਦੀ ਹੈ, ਅਤੇ ਨਵੀਆਂ ਜੜ੍ਹਾਂ ਫਿਰ ਉੱਪਰ ਝੋਨਾ ਕੱਢਦਾ। ਅਤੇ ਇਹ ਇਹਦੇ ਵਿੱਚ ਟਰਾਂਸਪਲਾਂਟਿੰਗ ਸ਼ੌਕ ਆ ਜਿਹੜਾ ਉਹ ਇਹ ਜਿਹੜਾ ਟਾਈਮ ਆ ਉਹ ਤਿੰਨ ਚਾਰ ਦਿਨ ਦਾ ਹੁੰਦਾ, ਉਹ ਵੀ ਹਫ਼ਤੇ ਦਾ ਚਲਿਆ ਜਾਂਦਾ ਅਤੇ ਝੋਨਾ ਚੱਲਣ ਦੇ ਵਿੱਚ ਕਾਫੀ ਦਿਨ ਲੈ ਜਾਂਦਾ। ਸੋ ਇਹਦੇ ਕਰਕੇ ਜੇ ਪਨੀਰੀ ਆ ਉਹ ਜ਼ਿਆਦਾ ਡੂੰਘੀ ਨਹੀਂ ਲੱਗਣੀ ਚਾਹੀਦੀ। ਜੇ ਡੂੰਘੀ ਹੋਊ ਉਹਦਾ ਟਾਣਾ ਟੁੱਟੂ ਅਤੇ ਥੱਲੇ ਜਿਹੜੀਆਂ ਪੁਰਾਣੀਆਂ ਜੜ੍ਹਾਂ ਸੁੱਕਣਗੀਆਂ, ਨਵੀਆਂ ਜੜ੍ਹਾਂ ਕੱਢਣ ਦੇ ਵਿੱਚ ਟਾਈਮ ਲਾਊ ਜਾਂ ਡੱਕੇ ਸੁੱਕ ਜਾਣਗੇ। ਸੋ ਇਹ ਜਿਹੜਾ ਨੁਕਤਾ ਵੀ ਧਿਆਨ ਰੱਖਣ ਯੋਗ ਹੈ। ਅਤੇ ਇੱਕ ਹੈ ਕਿ ਇੱਕ ਜਗ੍ਹਾ ਦੇ ਉੱਤੇ ਜਿਹੜੀ ਪਨੀਰੀ ਲਾਉਣੀ ਹੈ, ਸਿਫਾਰਸ਼ ਜਿਹੜੀ ਬੀਜ ਦੀ ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਜਿਹੜੀ ਸੱਤ ਅੱਠ ਕਿੱਲੋ ਬੀਜ ਇੱਕ ਕਿੱਲੇ ਮਗਰ ਤਾਂ ਹੀ ਪੈਂਦਾ, ਕਿਉਂਕਿ ਆਮ ਤੌਰ 'ਤੇ ਆਪਾਂ ਚਾਰ ਪੰਜ ਕਿੱਲੋ ਬੀਜ ਨਾਲ ਕਿੱਲਾ ਲਾ ਲੈਂਦੇ ਹਾਂ, ਉਹਦੇ ਵਿੱਚ ਬੂਟਾ ਲਾਉਂਦੇ ਆਪਾਂ ਸਿੰਗਲ, ਅਤੇ ਲੇਬਰ ਆਮ ਤੌਰ 'ਤੇ ਬੂਟੇ ਲਾਉਂਦੀ ਹੈ ਵਿਰਲੇ।
ਬੂਟੇ ਜਿਹੜੇ ਹੈਗੇ ਆ, ਇੱਕ ਜਗ੍ਹਾ 'ਤੇ ਜੇ ਦੋ ਬੂਟੇ ਲੱਗਣ ਤਾਂ ਉਹਦੇ ਵਿੱਚ ਤੁਸੀਂ ਆਪ ਹੀ ਜਿਹੜਾ ਝਾੜ ਆ ਉਹ ਦੇਖੋਗੇ, ਬਾ ਕਮਾਲ ਝਾੜ ਤੁਹਾਡਾ ਨਿਕਲੂਗਾ ਇੱਕ ਬੂਟੇ ਲਾਉਣ ਦੀ ਜਗ੍ਹਾ 'ਤੇ। ਅਤੇ ਜੇ ਪਨੀਰੀ ਵੱਡੀ ਹੋ ਗਈ ਤਾਂ ਜੇ ਮੰਨ ਲਓ ਤੀਹ ਦਿਨ ਤੋਂ ਇੱਕ ਦਿਨ ਪਨੀਰੀ ਵੱਡੀ ਹੁੰਦੀ ਆ, ਦੋ ਦਿਨ ਵੱਡੀ ਹੁੰਦੀ, ਤਾਂ ਹਰ ਇੱਕ ਦਿਨ ਜਿਵੇਂ ਜਿਵੇਂ ਪਨੀਰੀ ਵੱਡੀ ਹੁੰਦੀ, ਇੱਕ ਦਿਨ ਮਗਰ ਵੀਹ ਤੋਂ ਲੈ ਕੇ ਚਾਲੀ ਕਿੱਲੋ ਪ੍ਰਤੀ ਏਕੜ ਝਾੜ ਆਪਣਾ ਘੱਟ ਸਕਦਾ। ਸੋ ਉਹਦੇ ਕਰਕੇ ਜਦੋਂ ਪਨੀਰੀ ਵੱਡੀ ਹੁੰਦੀ ਹੈ ਤਾਂ ਫਿਰ ਆਪਾਂ ਨੂੰ ਨਾਈਟ੍ਰੋਜਨ ਡੋਜ਼ ਵਧਾਉਣੀ ਪੈਂਦੀ ਹੈ, ਸਪਰੇਆਂ ਵੱਧ ਕਰਨੀਆਂ ਪੈਂਦੀਆਂ ਤੱਤਾਂ ਵਾਲੀਆਂ, ਅਤੇ ਪਲੱਸ ਪਨੀਰੀ ਆਪਾਂ ਨੂੰ ਇੱਕ ਜਗ੍ਹਾ 'ਤੇ ਦੋ ਦੋ ਬੂਟੇ ਜੇ ਲਾਵਾਂਗੇ ਤਾਂ ਫਿਰ ਆਪਾਂ ਨੂੰ ਭਰਪੂਰ ਜਿਹੜੀਆਂ ਪ੍ਰੋਪਰ ਸ਼ਾਖਾਵਾਂ ਮਿਲਣਗੀਆਂ, ਨਹੀਂ ਤਾਂ ਵੱਡੀ ਪਨੀਰੀ ਦੇ ਵਿੱਚ ਜਿਹੜਾ ਝਾੜ ਘੱਟ ਵੱਜਦਾ ਅਤੇ ਉਹਦੀ ਖਾਤਰ ਆਪਣਾ ਖਰਚਾ ਜਿਹੜਾ ਹੈਗਾ ਖੇਤ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ ਵੱਧ ਜਾਂਦਾ ਕਿ ਆਪਣਾ ਮਤਲਬ ਆਪਾਂ ਨੂੰ ਇਹ ਹੁੰਦਾ ਕਿ ਆਪਣਾ ਸ਼ਾਖਾਵਾਂ ਵੱਧ ਵਧਣ ਅਤੇ ਝਾੜ ਚੰਗਾ ਹੋਵੇ, ਪਰ ਵੱਡੀ ਪਨੀਰੀ ਆ ਜਿਹੜੀ ਉਹ ਜਿੰਨੀ ਵੱਡੀ ਹੋਈ ਜਾਂਦੀ ਪਨੀਰੀ ਉਨਾ ਉਹ ਝਾੜ ਘੱਟ ਮਾਰਦੀ ਹੈ। ਅਤੇ ਜਿਹੜਾ ਝਾੜ ਨਿਰਭਰ ਕਰਦਾ ਘੱਟ ਸਮੇਂ ਵਾਲੀਆਂ, ਦਰਮਿਆਨੇ ਵਾਲੀਆਂ ਅਤੇ ਵੱਧ ਸਮੇਂ ਲੈਣ ਵਾਲੀਆਂ ਕਿਸਮਾਂ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮੁੰਜਰ ਮਗਰ ਦਾਣੇ, ਉਦੋਂ ਬਾਅਦ ਉਹਦੇ ਵਿੱਚ ਫੋਕ ਕਿੰਨੀ ਕੁ ਹੈ, ਸਹੀ ਦਾਣੇ ਕਿੰਨੇ ਆ, ਫੋਕ ਕਿੰਨੀ ਪਈ ਹੈ। ਫੋਕ ਘਟਾਉਣ ਵਾਸਤੇ ਆਪਾਂ ਕੀ ਕਰਨਾ, ਉਹ ਮੈਂ ਵੱਖਰੀ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਉਦੋਂ ਅੱਗੇ ਹੈ ਕਿ ਇੱਕ metre square per unit area ਆਪਣੀਆਂ ਮੁੰਜਰਾਂ ਕਿੰਨੀਆਂ। ਜੇ ਆਪਾਂ ਮੈਂ ਤੁਹਾਨੂੰ ਇੱਕ ਮੋਟਾ ਜਿਹਾ ਹਿਸਾਬ ਦੱਸਾਂ ਤਾਂ ਚਾਰ ਸੌ ਮੁੰਜਰ ਮੀਟਰ ਸਕੁਏਅਰ ਮਗਰ ਘੱਟੋ ਘੱਟ ਅਤੇ ਤੀਹ ਹਜ਼ਾਰ ਦਾਣਾ, ਮਤਲਬ ਚਾਰ ਸੌ ਮੁੰਜਰ ਅਤੇ ਤੀਹ ਹਜ਼ਾਰ ਦਾਣਾ ਪਰ ਸਕੁਏਅਰ ਮੀਟਰ ਘੱਟੋ ਘੱਟ ਇਹ ਹੋਵੇ ਤਾਂ ਫਿਰ ਆਪਣਾ ਝਾੜ ਜਿਹੜਾ ਹੈਗਾ ਚੰਗਾ ਲੈਣ ਦੀ ਆਪਾਂ ਆਸ ਰੱਖ ਸਕਦੇ ਹਾਂ। ਜੇ ਦੋ ਮੁੰਜਰਾਂ ਘਟਦੀਆਂ, ਜਿਵੇਂ ਜਿਵੇਂ ਘਟਦੀ ਹੈ ਗਿਣਤੀ, ਉਵੇਂ ਉਵੇਂ ਜਿਹੜਾ ਹੈਗਾ ਆਪਣੀ ਫਸਲ ਦਾ ਝਾੜ ਘਟਦਾ। ਇੱਕ ਖਾਸ ਨੁਕਤਾ ਕਿ ਆਮ ਤੌਰ 'ਤੇ ਹੀ ਜਿਹੜੀ ਆਪਾਂ ਕਿਉਂਕਿ ਟਰਾਂਸਪਲਾਂਟਿੰਗ ਆ ਜ਼ਿਆਦਾ ਪਨੀਰੀ ਪੁੱਟ ਕੇ ਲਾਉਣੇ, ਲੇਬਰ ਰਾਹੀਂ ਲੱਗਦਾ, ਮਸ਼ੀਨੀ ਕਰਨਾ ਜਿਹੜਾ ਉਹ ਮਸ਼ੀਨਾਂ ਰਾਹੀਂ ਜਿਹੜੇ ਕਿਸਾਨ ਵੀਰ ਉਹ ਪਨੀਰੀ ਵੀ ਘੱਟ, ਕਿਉਂਕਿ ਉਹ ਪਨੀਰੀ ਤਿਆਰ ਕਰਨ ਵਾਸਤੇ ਬੜੀ ਟੈਕਨੀਕਲ ਨੌਲੇਜ ਚਾਹੀਦੀ ਹੈ, ਤਕਨੀਕੀ ਜਿਹੜਾ ਕੰਮ ਆ ਉਹ ਜਿਹੜੀਆਂ ਮਸ਼ੀਨੀ ਮਸ਼ੀਨ ਨਾਲ ਆਪਾਂ ਪਨੀਰੀ ਲਾਉਣੀ ਹੁੰਦੀ ਹੈ। ਪਰ ਜਿਹੜੇ ਕਿਸਾਨ ਵੀਰ ਉਹ ਲਾਉਂਦੇ ਆ, ਮਸ਼ੀਨ ਨਾਲ ਟਰਾਂਸਪਲਾਂਟਿੰਗ ਕਰਦੇ ਆ, ਉੱਥੇ ਬੀਜ ਵੀ ਕਿੱਲੇ ਮਗਰ ਸੱਤ ਅੱਠ ਨੌ ਕਿੱਲੋ ਤੱਕ ਪੈ ਜਾਂਦਾ ਪਨੀਰੀ ਤਿਆਰ ਕਰਨ ਨੂੰ, ਪਨੀਰੀ ਵੀ ਛੋਟੀ ਲੱਗਦੀ ਹੈ। ਮਸ਼ੀਨ ਨੇ ਜਦੋਂ ਬੂਟਾ ਲਾਉਣਾ ਉਹ ਵੀ ਬਰਾਬਰ ਡੂੰਘਾਈ 'ਤੇ ਹਰੇਕ ਬੂਟਾ ਲੱਗਣਾ ਅਤੇ ਘੱਟੋ ਘੱਟ ਦੋ ਬੂਟੇ ਜਿਹੜੀ ਮਸ਼ੀਨ ਆ ਉਹ ਦੋ ਤੋਂ ਤਿੰਨ ਬੂਟੇ ਪ੍ਰਤੀ ਹਿੱਲ, ਮਤਲਬ ਇੱਕ ਥਾਂ ਦੇ ਉੱਤੇ ਦੋ ਬੂਟੇ ਘੱਟੋ ਘੱਟ ਲਾਉਂਦੀ ਹੈ। ਕਿਤੇ ਭਾਵੇਂ ਇੱਕ ਰਹਿ ਜਾਵੇ, ਨਹੀਂ ਦੋ ਤੋਂ ਤਿੰਨ ਬੂਟੇ ਹੀ ਮਸ਼ੀਨ ਚੱਕ ਕੇ ਲਾਉਂਦੀ ਹੈ। ਉਹਦੇ ਕਾਰਨ ਹੀ ਜਿਹੜੀਆਂ ਚੰਗੀਆਂ ਮਸ਼ੀਨਾਂ ਦੇ ਨਾਲ ਟਰਾਂਸਪਲਾਂਟਿੰਗ ਕੀਤੀ ਹੈ, ਕਿਸਾਨ ਵੀਰਾਂ ਦਾ ਝਾੜ ਉਹ ਮੈਨੂਅਲ ਲੇਬਰ ਨਾਲੋਂ ਜ਼ਿਆਦਾ ਰਹਿੰਦਾ। ਕਈ ਜਗ੍ਹਾ ਦੇ ਉੱਤੇ ਘਟਦਾ ਕਿਉਂ ਆ? ਕਿਉਂਕਿ ਮਸ਼ੀਨਾਂ ਜਿਹੜੀਆਂ ਹੈਗੀਆਂ ਪ੍ਰੋਪਰ, ਕਿਉਂਕਿ ਮਸ਼ੀਨਾਂ ਕਈ ਤਰ੍ਹਾਂ ਦੀਆਂ ਆਉਂਦੀਆਂ ਬਾਜ਼ਾਰ 'ਚ, ਚੰਗੀਆਂ ਵੀ ਆਉਂਦੀਆਂ, ਮਾੜੀਆਂ ਵੀ ਆਉਂਦੀਆਂ। ਸੋ ਜੇ ਆਪਾਂ ਸਹੀ ਤਰ੍ਹਾਂ ਨਾਲ ਪਨੀਰੀ ਤਿਆਰ ਕੀਤੀ ਹੈ ਅਤੇ ਉਹਦੀ ਜਿਹੜੀ ਲਵਾਈ ਸਹੀ ਢੰਗ ਨਾਲ ਹੋਈ ਤਾਂ ਉਹਦੇ ਵਿੱਚ ਝਾੜ ਵੱਧਦਾ। ਸੋ ਇਹ ਦੋ ਤਿੰਨ ਗੱਲਾਂ, ਇੱਕ ਤਾਂ ਪਨੀਰੀ ਆਪਾਂ ਵੱਡੀ ਨਹੀਂ ਹੋਣ ਦੇਣੀ, ਦੂਜੇ ਨੰਬਰ 'ਤੇ ਉਹਦੇ ਬੂਟੇ ਜੇ ਆਪਾਂ ਪੂਰੇ ਕਰਦੇ ਹਾਂ, ਗਿਣਤੀ ਬੂਟਿਆਂ ਦੀ, ਕਿਉਂਕਿ ਬਾਅਦ 'ਚੋਂ ਫਿਰ ਆਪਾਂ ਨੂੰ ਜਿਹੜੀ ਨਾਈਟ੍ਰੋਜਨ ਡੋਜ਼ ਆਪਾਂ ਵਾਰ-ਵਾਰ ਜ਼ਿਆਦਾ ਦੇਈ ਜਾਂਦੇ ਹਾਂ ਕਿ ਆਪਣੇ ਬੂਟੇ ਦਾ ਫੁਟਾਰਾ ਚੰਗਾ ਹੋਵੇ, ਬੂਟੇ ਲੱਗ ਜਾਂਦੇ ਵਿਰਲੇ ਜ਼ਿਆਦਾ। ਆਮ ਤੌਰ 'ਤੇ ਸਾਈਡਾਂ ਦੇ ਉੱਤੇ ਠੀਕ ਲੱਗੇ ਹੁੰਦੇ ਆ ਅਤੇ ਵਿਚਾਲੇ ਜਾ ਕੇ ਜਿਹੜਾ ਹੈਗਾ ਬੂਟੇ ਹੋ ਜਾਂਦੇ ਵਿਰਲੇ, ਉਹ ਮਤਲਬ ਲੇਬਰ ਦੀ ਲਵਾਈ ਦੇ ਵਿੱਚ ਹੀ ਇਸ ਤਰ੍ਹਾਂ ਕਮੀਆਂ ਰਹਿ ਜਾਂਦੀਆਂ, ਆਮ ਹੀ ਮੈਂ ਦੇਖਿਆ। ਅਤੇ ਬੂਟਿਆਂ ਦੀ ਜੇ ਆਪਾਂ ਗਿਣਤੀ ਪੂਰੀ ਕਰ ਲਾਂਗੇ, ਪਨੀਰੀ ਛੋਟੀ ਲਾਵਾਂਗੇ ਅਤੇ ਇੱਕ ਟਰਾਂਸਪਲਾਂਟਿੰਗ ਟਾਈਮ ਜਿਹੜਾ ਸਹੀ ਟਾਈਮ ਆ, ਸਭ ਤੋਂ ਜਿਹੜਾ ਚੰਗਾ ਝਾੜ ਲੈਣ ਵਾਸਤੇ ਸਮਾਂ ਹੈ ਜਿਹੜਾ ਜੂਨ ਦੇ ਆਖਰੀ ਹਫ਼ਤੇ ਤੋਂ ਲੈ ਕੇ ਅਤੇ ਜੁਲਾਈ ਦਾ ਪਹਿਲਾ ਹਫ਼ਤਾ, ਇਹ ਸਭ ਤੋਂ ਚੰਗਾ ਸਮਾਂ ਹੁੰਦਾ, ਕਿਉਂਕਿ ਤਾਪਮਾਨ ਦਾ ਵੀ ਬੜਾ ਅਸਰ ਪੈਂਦਾ ਝੋਨੇ ਦੇ ਝਾੜ 'ਤੇ। ਤਾਪਮਾਨ ਦਾ ਕੀ ਅਸਰ ਪੈਂਦਾ, ਕਿੰਨਾ ਕੁ ਟੈਂਪਰੇਚਰ ਜਿਹੜਾ ਹੈਗਾ ਚਾਹੀਦਾ ਅਤੇ ਆਪਣੀ ਲੇਟ ਟਰਾਂਸਪਲਾਂਟਿੰਗ ਨਾਲ ਕੀ ਅਸਰ ਪੈਂਦਾ, ਇਹਦੇ ਬਾਰੇ ਜਿਹੜੀ ਹੈਗੀ ਹੈ ਇੱਕ ਵੱਖਰੀ ਵੀਡੀਓ ਮੈਂ ਪਾਉਣ ਜਾ ਰਿਹਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਝੋਨੇ ਦੀਆਂ ਗਰੋਥ ਸਟੇਜ ਕਿਹੜੀਆਂ ਕਿਹੜੀਆਂ, ਕਿੰਨਾ ਸਮਾਂ ਜਿਹੜਾ ਹੈਗਾ ਬੂਟਾ ਜੜ੍ਹ ਫੜਨ 'ਤੇ ਲਾਉਂਦਾ ਜਦੋਂ ਆਪਾਂ ਪੁੱਟ ਕੇ ਲਾਉਣੇ ਪਨੀਰੀ, ਕਿੰਨੇ ਸਮੇਂ ਸ ਉਹਨੇ ਫੁਟਾਰਾ ਲੈਣਾ, ਕਿੰਨਾ ਸਮਾਂ ਉਹਦੀ ਰੀਪਰੋਡਕਟਿਵ ਫੇਜ ਜਿਹਦੇ ਵਿੱਚ ਪੈਨੀਕਲ ਇਨੀਸ਼ੀਏਸ਼ਨ ਹੈ, ਬੂਟ ਸਟੇਜ ਹੈ, ਹੈਡਿੰਗ ਸਟੇਜ ਹੈ, ਫਲਾਵਰਿੰਗ ਸਟੇਜ ਹੈ, ਉਦੋਂ ਬਾਅਦ ਜਿਹੜੇ ਮਿਲਕ ਸਟੇਜ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਆਉਣ ਵਾਲੀਆਂ ਵੀਡੀਓ 'ਚ ਸਾਂਝੀ ਸਾਂਝੀ ਕਰੂੰਗਾ, ਤਾਂ ਕਿ ਆਪਾਂ ਨੂੰ ਜਿਹੜੀ ਹੈਗੀ ਸਟੇਜ ਵਾਈਜ਼ ਕਿਸਾਨ ਵੀਰਾਂ ਨੂੰ ਪਤਾ ਹੋਵੇ। ਦਿਨ ਦਿਨ ਦੱਸੂਗਾ ਵੀ ਕਿੰਨੇ ਦਿਨਾਂ 'ਤੇ ਕਿਹੜੀ ਸਟੇਜ ਆਉਂਦੀ, ਤਾਂ ਕਿ ਆਪਾਂ ਨੂੰ ਜਿਹੜੀ ਹੈ ਖਾਦਾਂ ਪਾਉਣ ਦਾ ਅਤੇ ਸਪਰੇਅ ਜਿਹਦੇ ਵਿੱਚ ਉੱਲੀ ਨਾਸ਼ਕ, ਐਨ ਪੀ ਕੇ ਦੀਆਂ ਸਪਰੇਆਂ, ਜਿੰਕ ਦੀਆਂ ਸਪਰੇਆਂ, ਲੋਹਾ ਤੱਤ, ਯੂਰੀਆ ਕਲੀ ਦਾ ਪਾਣੀ ਜਿਹੜੀ ਆਪਾਂ ਸਪਰੇਅ ਕਰਾਉਂਦੇ ਹੁੰਦੇ, ਉਹ ਆਪਾਂ ਨੂੰ ਜਿਹੜਾ ਹੈਗਾ ਸਹੀ ਟਾਈਮ ਅਤੇ ਸਹੀ ਡੋਜ਼ ਪਤਾ ਹੋਵੇ ਤਾਂ ਕਿ ਆਪਾਂ ਵਧੀਆ ਝਾੜ ਲੈ ਸਕੀਏ। ਮੁੱਖ ਮਕਸਦ ਝੋਨੇ ਦੇ ਵਿੱਚ ਜਾਂ ਹੋਰ ਫਸਲਾਂ ਦੇ ਵਿੱਚ ਆਪਣਾ ਮੁੱਖ ਮਕਸਦ ਹੈ ਕਿ ਖੇਤੀ ਖਰਚਾ ਘਟੇ ਅਤੇ ਝਾੜ ਆਪਣਾ ਚੰਗਾ ਹੋਵੇ, ਕਿਉਂਕਿ ਆਪਾਂ ਜ਼ਰੂਰਤ ਅਨੁਸਾਰ ਹੀ ਇਨਪੁਟਸ ਤੁਹਾਨੂੰ ਦੱਸਣੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।